ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਹੈ ਜੀ ਰੱਖੜੀਆਂ ਦਾ ਤਿਉਹਾਰ ਤੇ ਤਿਉਹਾਰ ਹੈ, ਚਲੋ ਕੋਈ ਨਹੀਂ, ਮੂੰਹ 'ਚੋਂ ਨਿਕਲ ਹੀ ਜਾਂਦਾ, ਫੇਰ ਕੀ ਹੋਇਆ, ਹੈ ਤੇ ਤਿਉਹਾਰ ਹੀ ਆ। ਤੇ 12:30 ਹੋ ਗਏ ਆ, ਸਵੇਰ ਦੇ 9 ਵਜੇ ਤੇ ਉੱਠੇ ਆ ਅਸੀਂ ਸਾਰੇ, ਠੀਕ ਆ। ਤੇ ਆਹ ਵੇਖੋ, ਇਹਨੇ ਬਸ ਨੁਸਕ ਕੱਢੀ ਜਾਣੇ ਆ, 10 10 ਐਂ ਹੀ ਕਰੀ ਜਾਣਾ ਸਾਰਾ ਦਿਨ ਹੀ। ਇਹ ਤੇ ਜਿਹੜੀ ਕੁੜੀ ਆ, ਠੀਕ ਆ, ਇਹਨਾਂ ਨੇ ਬਸ ਇਹਨਾਂ ਵਲੌਗ ਬਣਾਉਣਾ 10 10 10। ਮੈਂ ਵਲੌਗ ਬਣਾਉਣੇ ਬੰਦ ਕਰ ਦੇਣੇ ਆ ਤੇ ਫਿਰ ਵੇਖਿਓ, ਇਹ ਨਹੀਂ ਉਹ ਚਾਹੁੰਦੇ ਬੰਦ ਕਰ ਦੇ। ਇਹਨਾਂ ਨੂੰ ਮੈਂ ਲਿਆਉਣਾ ਵਿੱਚ, ਇਹਨਾਂ ਦੀਆਂ ਬੂਥੀਆਂ ਦਿਖਾਉਣੀਆਂ ਇਹਨਾਂ ਦੀਆਂ। ਆਹ ਦੇਖੋ, ਚਾਈਨਾ ਮੁਰਗੀ ਲੈ ਕੇ ਆ ਗਏ ਤੇ ਦੇ ਰੱਖੜੀ ਮਨਾਉਣ। ਇਹਦੇ ਨਿਆਣੇ ਸੱਜ ਕੇ ਬਹਿ ਗਏ ਆ। ਚੱਲਿਓ ਮਾਡਰਨ ਬਣੀ, ਉਹ ਤੋਂ ਦੇਸੀ ਬਣ ਗਈ। ਮੰਮੀ ਵੀ ਮੁਸਕਰਾ ਰਹੇ ਆ, ਬਹੁਤ ਸੋਹਣਾ ਹੱਸ ਰਹੇ ਆ, ਬੜੇ ਖੁਸ਼ ਸਾਰੇ ਅੱਜ।
ਰੱਖੜੀ ਬਣਾ ਲਓ।
ਆ ਵੇ, ਹਾਂ ਕਹਿੰਦੀ ਮੈਂ ਵੀ ਰੱਖੜੀ ਬੰਨ੍ਹਣੀ ਤੁਹਾਡੇ। ਦਿਮਾਗ ਵੇਖੋ ਇਹਦਾ। ਇਹ ਨਾ ਪਤਾ ਕਿੱਥੋਂ ਰਿਵਾਜ ਸਿੱਖਿਆ ਵੀ ਘਰ ਦੇ ਕੌਣ ਰੱਖੜੀ ਪਾਉਂਦਾ ਵੀ। ਪੈਸੇ ਲੈਣ ਕਰਕੇ ਕਹਿੰਦੀ ਹੈ। ਹੱਦ ਹੋ ਗਈ ਯਾਰ।
ਓਏ ਇੱਧਰ ਆ।
ਚਲੋ, ਪਹਿਲਾਂ ਕਿੰਨੇ ਬੰਨ੍ਹਣੀ ਆ? ਲੱਗੀ ਜੇਬ ਖਾਲੀ ਹੋਣ। ਕੀ? ਪੁੱਠਾ ਸਿੱਧਾ ਬੋਲਦੀ ਹੈ।
ਗੁਰਬੀਰ, ਇੱਥੇ ਬੈਠ ਪੁੱਤ, ਇੱਥੇ ਬਹਿ ਜਾ।
ਹੈਲੋ ਹੈਲੋ, ਵੀਡੀਓ ਬਣਾਓ, ਮੇਰਾ ਢਿੱਡ ਨਾ ਹੋਵੇ ਬਸ। ਕੋਸ਼ਿਸ਼ ਮੈਂ ਪੂਰੀ ਕੀਤੀ ਅੰਦਰ ਢੱਕਣ ਦੀ।
ਚਲ।
ਬੋਲੋ ਨਾਲ।
ਬੋਲਾਂ ਕੀ, ਬੰਨੋ ਤੇ ਸਹੀ। ਰੱਖੜੀ ਤੋਂ ਲੜ ਪਏ। ਰੁਕ ਜਾ ਜਸਲੀਨ, ਰੁਕ ਜਾ, ਉਹ ਭੂਆ ਜੀ ਨੂੰ ਬੰਨ੍ਹ ਲੈਣ ਦੇ ਫਿਰ। ਫੇਰ ਤੇਰੀ ਵਾਰੀ। ਓਹੋ, ਉਈ। भैया मेरे राखी के बंधन को निभाना।
ਰੱਖੜੀ ਬੰਨ੍ਹ ਲਈ ਆ, ਹੁਣ ਪਿਆਰ ਦਿੱਤਾ ਜਾ ਰਿਹਾ, ਸ਼ਾਬਾਸ਼, ਗੌਡ ਬਲੈਸ you. ਤੇ ਆ ਲੈ 1100 ਰੁਪਇਆ। ਉਹ ਗਿਣ ਲਾ ਪੂਰੇ ਆ। ਖਾ ਲੈ, ਤੂੰ ਖਾ ਜਾਂ ਬਾਹਰ ਖਾ ਲਈ। ਆ ਲੈ।
ਰਹਿਣ ਦੇ, ਆਪੇ ਖਾ ਲੂੰਗੀ ਮੈਂ।
ਚਲੋ ਜੀ।
ਹੁਣ ਇੱਧਰ ਵਾਰੀ।
ਚਲੋ ਜਸਲੀਨ, ਆ ਲੋ ਤੀ ਬਣਾਓ ਹੁਣ।
ਫੋਟੋ ਖਿੱਚਣੀ ਪਹਿਲਾਂ ਸਾਡੀ ਇੱਕ।
ਫੋਟੋ ਤੇ ਖਿੱਚੀ ਨਹੀਂ, ਬਾਅਦ ਚ ਇਹ ਆ ਤੇ
ਚਲੋ।
ਇਹਨੂੰ ਗੁੱਸਾ ਚੜੀ ਜਾਣ ਡਿਆ। ਹੈਲੋ।
ਚਾ ਰਖੜੀ ਬਣਾ ਲਾ ਪੁੱਤ, ਰਖੜੀ।
ਹਾਂਜੀ, ਆ ਗਏ।
ਓਏ ਰੱਖੜੀ ਤਾਂ
ਮੈਂ ਤਾਂ ਘਰ ਹੀ ਹਾਂ।
ਉਹ ਭੈਣ ਤੇਰੀ ਇੰਨਾ ਪਿਆਰ
ਤੁਸੀਂ ਆ ਜਾਓ, ਤੁਸੀਂ ਤੇ ਜੋਤੀ ਆ ਜਾਓ।
ਆਹ ਤੇ ਪਾਪਾ ਨੇ ਵੀ ਬੰਨੀ।
ਇੱਧਰ ਵੇ ਆਵੇ, ਮੈਂ ਹੀ ਬੰਨੀ ਆਵੇ ਗੁਰਬੀਰ।
ਕਦੋਂ ਕੁ ਤੱਕ?
ਆਏ ਤੇ ਇੱਧਰ ਛਿੜ ਪਿਆ, ਜੰਗ ਛਿੜ ਪਈ ਇੱਧਰ। ਇੱਧਰ ਰਖੜੀ ਤੋਂ ਪਹਿਲਾਂ ਹੀ ਕੰਮ ਖਰਾਬ ਹੋ ਗਿਆ।
ਉਹਨੇ ਨਹੀਂ ਬਣਾਉਣੀ।
ਉਹਦੇ ਵਿਚਾਰੀ ਆਸਾਂ ਦੇ ਪਾਣੀ ਫਿਰ ਗਿਆ।
ਮੇਰੇ ਬੰਨ।
ਜਸਲੀਨ ਵਿਚਾਰੀ ਦਾ ਤਾਂ ਮੂੰਹ ਬਣ ਗਿਆ। ਜਸਲੀਨ, ਚੱਲ ਕੋਈ ਨਹੀਂ।
ਮੇਰੇ ਬੰਦੇ।
ਬੰਦੇ ਰੇ ਢਿੱਡ ਦੇ ਬੰਦੇ ਭਾਵੇਂ, ਇਹਦੇ ਜੂੜੇ ਤੇ ਬੰਦੇ।
ਕੋਈ ਨਹੀਂ ਆ ਜਾਣਾ।
ਜਸਲੀਨ।
ਆ ਜਾਓ ਭਾਵੇਂ।
ਜੂੜੇ ਤੇ ਬੰਦੇ, ਜੂੜੇ ਤੇ।
ਚਲ ਉਧਰ ਉਧਰ ਹੋ ਕੇ ਬੈਠ ਨਾ, ਇੱਧਰ ਮੂੰਹ ਕਰਕੇ ਬੈਠ। ਚਲ ਉੱਧਰ ਬੈਠ।
ਗੁਰਬੀਰ।
ਉਹਨੂੰ ਮੈਂ ਇੱਥੇ ਕਰ।
ਆਵੇ ਰਖੜੀ ਬਣਾਈ ਮੈਂ, ਇੱਧਰ ਵੇਖ ਆਵੇ।
ਠੀਕ ਹੈ, ਕੋਈ ਗੱਲ ਨਹੀਂ।
ਏਦਾਂ ਬਣਾ ਲਾ ਤੂੰ ਵੀ ਰਖੜੀ, ਚੱਲ।
ਆਹ ਤੇ ਕੁੱਤੀ ਕੁੱਤਾ ਮਾਰਦੀ ਮੁਸਲਮਾਨ।
ਓਏ।
ਸੀਨਾ ਪੁੱਤਰ ਬੜਾ ਸੋਹਣਾ ਲੱਗਣ ਡਿਆ।
ਵੇਖ ਕਿੱਡਾ ਹੈਗਾ, ਰੱਖੜੀ ਨਹੀਂ ਬਣਾਉਣ ਡਿਆ।
ਓਏ ਇੰਨਾ ਕੀ ਕਲੋਜ਼ ਲੈ ਜਾਣਾ ਹੁੰਦਾ, ਉਹਦੇ ਮੂੰਹ 'ਚ ਵਾੜ ਦੇਣਾ ਇੱਥੇ।
ਆਵੇ ਆਵੇ, ਨੁਕਸ ਬੰਦੀਆਂ ਕੱਢਣ ਵਾਲੀ ਪਾਗਲ।
ਇਹਨੂੰ ਅਕਲ ਦੀ ਕੋਈ ਗੱਲ ਦੱਸੋ, ਬੜੀਆਂ ਮਿਰਚਾਂ ਲੜਦੀਆਂ ਕਿੱਦਾਂ ਦਾ।
ਆਪ ਵੇ, ਆਪ ਨੂੰ ਨੀ ਲੜਦੀਆਂ।
ਉੱਤੇ ਬਣਾ ਲੈ।
ਕਰਦੀ ਕੀ ਚੁਬੜੀ।
ਦਿਲ ਕਰਦਾ ਰੱਖੜੀ ਬਣਾ ਬੰਨਣ ਤੇ।
ਪਰ ਰੱਖੜੀ ਬਣਾ ਕੇ ਹਟਾ ਬੰਦਿਆਂ ਤਰ੍ਹਾਂ ਬੋਲ।
ਬੰਦੇ ਦਾ ਨਾ ਤੂੰ ਬੋਲ।
ਜਸਲੀਨ ਬੰਦ ਉਹਦੇ।
ਨਹੀਂ ਬਣਾਉਂਦਾ ਜੀ।
ਫੜ ਲਓ, ਫੜ ਲਓ, ਫੜ ਲਓ ਸਾਰੇ ਰਲ ਕੇ, ਰਲ ਕੇ, ਰਲ ਕੇ, ਫੜ ਕੇ, ਫੜ ਕੇ। ਅੱਜ ਦੇ ਰਖੜੀ ਬੰਨ ਕੇ ਛੱਡਣੀ ਆ। ਓਏ ਤੂੰ ਬੰਨ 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 ਬੰਨ, ਅੱਜ ਵੇਖੀ ਜਾਊਗੀ।
ਬੰਦ।
ਓਏ ਓਏ ਓ ਯਾਰ, ਇਹ ਕੰਮ ਖਰਾਬ ਹੋ ਗਿਆ। ਚੱਲ ਜਸਲੀਨ।
ਪਾਪਾ ਦੇ ਬੰਦ। ਉਹ ਕਿੱਡੀ ਤਿਆਰੀਆਂ ਕਰਨ ਦੀ ਫੇਰ ਹੈਗਾ।
ਉਹ ਭਰਾਵਾ, ਕੀ ਹੋਇਆ? ਚੱਲ ਨਹੀਂ ਨਹੀਂ, ਆ ਵੇ ਲੋ, ਰੱਖੜੀਆਂ ਬਣਾਈਆਂ ਜਾਂਦੀਆਂ।
ਬੰਦ ਪਾਪਾ ਦੇ ਵੀ ਬੰਨੀ ਸੀ। ਮੈਂ ਨਾਨੂ ਦੇ ਬੰਨੀ ਨਾ ਰੱਖੜੀ।
ਓਏ, ਇਹ ਕਿਹੜੀ ਰੱਖੜੀ ਆ?
ਮੈਂ ਨਾਨੂ ਦੇ ਬੰਨੀ ਨਾ, ਤਾਂ ਜਾ ਤੂੰ ਵੀ ਪਾਪਾ ਦੇ ਬੰਨ ਕੇ।
ਉਹਦੇ ਤੇ ਜਿੱਦਾਂ ਟੀਕਾ ਲਾਤਾ ਹੁੰਦਾ।
ਨਹੀਂ, ਇਹ ਰੱਖੜੀ ਬਣਦਾ ਕਿ ਹੱਥ ਕੜੀ?
ਬਸ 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 ਬਸ।
ਆ ਜਸਲੀਨ ਦੇ ਬੰਦ।
ਚੱਲ।
ਚੱਲ ਜਸਲੀਨ, ਪਾਪਾ ਦੇ ਵੀ ਬੰਨ੍ਹਦੀ ਬਾਅਦ ਚੋਂ, ਭੂਆ ਜੀ ਦੇ ਬੰਨ ਕੇ ਆ ਹੈਗੀ ਆ।
ਚੱਲ ਹੁਣ ਬੰਦ ਏ।
ਆ ਦੇ ਵੇ, ਕੋਈ ਨਹੀਂ, ਇਹਦੇ ਅੰਮੀ ਧਾਗਾ ਉਦਾਂ ਅੱਗੇ ਜਾਣਾ ਬਾਜ਼ਾਰ, ਗੇੜਾ ਲੱਗਣਾ, ਧਾਗਾ ਲਿਆਵਾਂਗੇ ਫੇਰ ਬਣਾ ਆਪੇ ਸੁੱਤੇ ਪਏ ਦੇ ਬੰਨ ਦੂਗੀ।
ਕਿਹੜਾ ਧਾਗਾ?
ਉਹ ਦਵਾਈ ਦੇਣੀ ਆ।
ਇਹ ਹੁਣ ਪਲੈਨਿੰਗ ਹੋਈ ਆ ਸੁੱਤੇ ਸੁੱਤੇ ਪਏ ਬੰਨਣੀ ਇਹਦੇ।
ਚਲੋ ਬਸ।
ਇਹ ਔਖਾ ਹੀ ਕੰਮ ਬੱਚਿਆਂ ਦਾ ਤੇ।
ਨਹੀਂ ਤੂੰ ਬੰਦ ਉਹਦਾ।
ਉਹ ਵਿਚਾਰੀ ਇੰਨੀ ਚਾਅ ਨਾਲ ਤਿਆਰ ਹੋ ਕੇ ਬੈਠੀ, ਕੱਲ ਦੀ ਸੋਚਣ ਦੀ ਵੀ ਰੱਖੜੀ ਬਣੀ।
ਨਹੀਂ ਤੂੰ ਪੱਲੇ ਦੇ ਬੰਦ।
ਆਹ ਕਿਦਾਂ ਜ਼ਰੀਲਾ ਜਿਹਾ ਭਰਾ ਇਹਦਾ
ਉਹ ਸੰਗਿਆ ਵਾ।
ਹੱਸਣ ਦਿਆ ਹੁਣ। ਤੂੰ ਵੀ ਬਣਾ ਲਾ ਵੇ, ਮੈਂ ਬਣਾਈ ਆ।
ਆਵੇ ਉੱਤੇ ਨਾ ਨਹੀਂ, ਉੱਤੇ ਨਾਈਸ ਬ੍ਰਦਰ ਲਿਖਿਆ। ਹੱਥ ਕੜੀ ਨਹੀਂ ਆ ਭਰਾ।
ਉਹਦਾ ਮੂੰਹ ਚੰਗਾ ਤੇ ਰਹਿਣ ਦੇ, ਰੋਂਦਾ ਛੱਡ।
ਰਹਿਣ ਦੋ, ਆ ਇਹਦੇ ਸੁੱਤੇ ਪਏ ਦੇ ਬੰਨ ਦਾਂਗੇ।
ਤੇ ਤੁਹਾਡੇ
ਜਸ
ਆ ਸੁਣਾ, ਰਬੜੀ ਪਾ ਦੋ ਇਹਦੇ।
ਨਹੀਂ ਨਹੀਂ, ਉਹ ਨਹੀਂ, ਕੋਈ ਨਹੀਂ, ਰਹਿਣ ਦੋ।
ਹੈਲੋ, ਆ ਪਾ ਦੇ ਰਬੜ।
ਰੱਖੜੀਆਂ ਲੈ ਕੇ ਆਉਣ ਦੇ ਮਾਰੇ।
ਜਸਲੀਨ ਵਿਚਾਰੀ।
ਆ ਨਾ ਇਹ ਏਦਾਂ ਅਟੈਚ ਆ ਇਹ ਉਦਾਂ।
ਲੱਥਣਾ ਨਹੀਂ ਨਾ।
ਖੈਣਾ ਮੁਰਗੀ ਬੜੀ ਸਵਾਦ ਆ ਵੈਸੇ।
ਜਸਲੀਨ ਦਾ ਮੂੰਹ ਮਿੱਠਾ ਕਰਾ ਦੇ ਬੇਬੀ ਦਾ।
ਖਾ ਲਾ, ਖਾ ਲਾ ਪੁੱਤ। ਉਹ ਘੁੱਟੀ ਜਾਂਦਾ ਹੱਥ ਨਾਲ। ਹਾਏ ਹਾਏ।
ਓਹੋ, ਚਾਸ਼ਨੀ ਕੱਢਤੀ ਉਹਨੇ। ਓਏ ਨੋ।
ਓਏ। ਨਹੀਂ ਨਹੀਂ ਨਹੀਂ, ਮੇਰੇ ਮਲਤੀ ਆ। ਇਹਨੂੰ ਤਾਂ ਕੋਈ ਕਹਿ ਹੀ ਨਹੀਂ ਸਕਦੇ।
ਤੇ ਸੌਰੀ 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 ਭਰਾ।
ਸੌਰੀ। ਨਹੀਂ ਨਹੀਂ ਨਹੀਂ।
ਇਹ ਚੰਗੇ ਬਾਜੇ ਵਜਾਉਂਦਾ
ਘੋਟ
ਆ ਪਾਪਾ ਦੇ ਬੰਨ।
ਹੈ।
ਲਾ, ਘੋਟ ਲਾ ਇੱਕ ਹੋਰ।
ਟੀਵੀ ਦੀ ਤਾਂ ਆਵਾਜ਼ ਘੱਟ ਕਰਾਉਂਦਾ ਹੀ ਜੈਸੇ ਟੀਵੀ ਦੀ ਆਵਾਜ਼ ਘੱਟ ਕਰਾਉਂਦਾ ਹੀ, ਇਹਦੀ ਤਾਂ ਫੁੱਲ
ਲੱਡੂ ਫੜਾ ਦੋ, ਲੱਡੂ ਘੋਟ ਲੈਂਦਾ। ਹਾਂ।
ਓਏ ਆ ਨਿਕਲ
ਹੋਈ।
ਤੇ ਹੋਰ ਕੀ ਆ, ਮੰਮੀ ਵੀ ਬੋਲੇ ਗਾਇਸ, ਵਲੌਗ 'ਚ ਬੋਲੇ ਅੱਜ ਮੰਮੀ।
ਜਾਣੀ ਸਾਰੀ। ਪਾਪਾ ਦੇ ਬੰਨ।
ਚਲੋ ਜੀ, ਜਸਲੀਨ ਲੱਗੀ ਮੇਰੇ ਰੱਖੜੀ ਬੰਨਣ। ਉਹ ਗਿਫਟ ਲਿਆਓ, ਕਿੱਥੇ ਜਿਹੜਾ ਜਸਲੀਨ ਨੂੰ ਦੇਣਾ?
ਪਤਾ ਕੀ ਆ, ਦੇ ਦਾ।
ਜਾ ਹੁਣ ਦੋ, ਲਿਆਓ ਤਾਂ ਸਹੀ।
ਇਹ ਵੀ ਬੜੀ ਮਿੱਠੀ ਹੈ। ਅੱਛਾ ਦੱਸ।
ਬਹੁਤ ਮਿੱਠਾ ਚਾਸ਼ਨੀ ਆ ਸਗੋਂ। ਕਹਿੰਦੇ ਮਿੱਠਾ ਨਹੀਂ ਖਾਣਾ, ਮਿੱਠਾ ਨਹੀਂ ਖਾਣਾ, ਫੇਰ ਆ ਗਿਆ ਮਿੱਠਾ।
ਮੇਰੇ ਪੁੱਤ ਨੇ ਮੇਰੇ ਰੱਖੜੀ ਬੰਨਤੀ ਆ, ਸ਼ੀਨਾ ਪੁੱਤਰ ਨੇ।
ਬੜਾ ਆਸਾਨ।
ਹੁਣ ਹੱਸਣ ਦਿਆ ਵੇ। ਤੂੰ ਕਿਹੜੇ ਪੈਸੇ ਦੇਣੇ ਸੀ, ਤੂੰ ਰੋਈ ਜਾਂਦਾ। ਜਸਲੀਨ ਨੇ ਤੇਰੇ ਕੋਲ ਗੰਢ ਨਹੀਂ ਵੱਜਣ ਦੀ ਪੁੱਤ।
ਆ ਜਸਲੀਨ, ਤੇਰਾ ਵੀਡੀਓ।
ਆ ਜਸਲੀਨ ਨੂੰ ਗਿਫਟ ਲੈ ਆ, ਰੱਖੜੀ ਬੰਨਣੀ ਤੇ ਗਿਫਟ ਲੈ ਲਿਆ ਪਹਿਲਾਂ। ਆ ਲੈ, ਰੱਖੜੀ ਢਿੱਲੀ ਰਹਿ ਗਈ ਆ।
ਚੱਲ
ਚਲੋ,
ਚਲੋ ਦੀਦੀ ਬੰਨ ਦਿੰਦੇ ਆ।
ਬੰਨਣੀ ਆ।
ਇਹਨਾਂ ਨੂੰ ਵਾ ਗਿਫਟ ਦਾ ਮਤਲਬ ਆ ਬੱਚਿਆਂ ਨੂੰ, ਹਨਾ? ਲੈ ਲੋ, ਲੜ ਪਏ ਫਿਰ।
ਲੈ।
ਰੱਖੜੀ ਬੜੀ ਧੂਮ ਧਾਮ ਨਾਲ ਮਨਾਈ ਜਾ ਰਹੀ।
ਕਦੀ ਉਹ ਰੋਣ ਲੱਗ ਪੈਂਦਾ ਮੁੰਡੇ ਦਾ।
ਕਦੀ ਵੇਖਿਆ ਵੀ ਰੱਖੜੀ? ਉਹ ਭਰਾਵਾ, ਗਾਇਸ 5 ਮਿੰਟ ਚ ਇਹਨੇ 10 ਵਾਰੀ ਰੋ ਲਿਆ।
ਲੈ।
ਜਸਲੀਨ,
5 ਮਿੰਟ ਚ 10 ਵਾਰੀ ਰੋ ਲਿਆ।
ਬਾਅਦ ਚ ਉਹ ਸਵੇਰੇ ਦਾ ਖਾਧਾ ਸੀਗਾ।
ਮੇਰੀ ਰੱਖੜੀ ਤੇ ਲਿਖਿਆ ਬਿਗ ਬ੍ਰਦਰ।
ਨਹੀਂ ਤੇ ਆ ਡੱਬਾ ਇੰਨਾ ਦਿੱਤਾ ਤੇ ਵਿੱਚ ਬਸ ਆਹੀ ਨਿਕਲੇ।
ਆ ਜਿਹੜਾ ਕੱਲ ਦੇ ਖਾਦੇ ਇਹਨਾਂ ਨੇ ਉਹ
ਇਹਨਾਂ ਨੇ ਨਹੀਂ, ਚਾਰ ਹੀ ਖਾਦੇ ਕੱਲ, ਦੋ ਕੱਲ ਖਾਦੇ, ਦੋ ਅੱਜ ਖਾਦੇ ਇਹਨਾਂ ਨੇ।
ਕਿੰਨੇ ਧੋ ਕਿੰਨੇ ਕੁ ਹੋਣੇ ਚਾਹੀਦੇ? ਵਾਧੂ ਆ।
ਬਹੁਤ ਮਿੱਠਾ ਜੀ।
ਬਹੁਤ ਮਿੱਠੀ। ਮੇਰੀ ਬੂਥੀ ਚੰਗੀ
ਹਾਂ,
ਨਹੀਂ, ਉਹ ਪਿੰਪਲ ਜੀ ਦੇਖ ਕੇ।
ਉਹ ਫੇਰ
ਜਿਹੜੀ ਬੂਥੀਆਂ ਵਾਲੀ ਗੱਲ ਇਹਨਾਂ ਨੂੰ ਜ਼ਿਆਦਾ ਪਸੰਦ ਆਈ।
ਚਲਾਕ ਬੰਦਾ। ਹਾਂ ਨਾ ਭਾਈ।
ਤੂੰ ਰੱਖੜੀ ਬੰਨ ਲਾ ਹੁਣ, ਇਹਦੇ ਪੈਸੇ ਫੜ ਕੇ ਤੁਰੀ ਫਿਰਦੀ ਆ। ਉਹਨੂੰ ਪੈਸੇ ਨਾ ਹੈਗਾ ਮਤਲਬ ਲੈ ਲਿਆ ਉਹਨੇ। ਰੱਖੜੀ ਬੰਨਣੀ ਵੇਖ ਲਾ, ਇਹ ਗੂਠਾ ਪਾਇਆ ਮੂੰਹ 'ਚ, ਇੱਥੇ ਬੰਨ ਲੈ, ਇਹਨੇ ਮੂੰਹ ਗੂਠਾ ਕੱਢਣਾ ਵੀ ਨਹੀਂ ਮੂੰਹ 'ਚੋਂ। ਇੱਥੇ ਬੰਨ ਦੇ, ਲਿਆ ਜਲਦੀ ਕਰ।
ਰਹਿਣ ਦੋ ਯਾਰ, ਨਾ ਉਹ ਸੁੱਤੇ ਪਏ ਦੇ ਬੰਨ ਦਿੰਦੇ ਆ।
ਜਸਲੀਨ, ਲਿਆ ਰੱਖੜੀ।
ਹਾਂ, ਉਹ ਹੈਗੀ ਭੂਆ ਜੀ।
ਇਹਨੂੰ ਬਾਕੀ ਬੜੀ ਹੋਈ।
ਭੂਆ ਜੀ ਕੋ ਰੱਖੜੀ ਹੈਗੀ ਆ।
ਭੂਆ ਜੀ ਰੱਖੜੀਆਂ ਵਾਲੇ ਆ ਲੈ।
ਅੰਮ ਦਾ ਤਾਂ ਅੱਜ ਮੂੰਹ ਹੀ ਰੱਖੜ ਪੁੰਨੇ ਵਰਗਾ ਲੱਗਣ ਦਿਆ।
ਉਹ ਹੀ ਆ।
ਰੱਖੜ ਬੁੰਨਿਆ ਗਿਆ।
ਓਏ ਤੇਰੀਆਂ ਆ।
ਅਮਨ ਬੜੀ ਖੁਸ਼ ਆ, ਬਹੁਤ ਖੁਸ਼ ਆ। ਬੜੀਆਂ ਰੱਖੜੀਆਂ ਨੇ ਬੰਨੀਆਂ ਤੇ ਬੜੇ ਪੈਸੇ ਇਕੱਠੇ ਕੀਤੇ।
ਵਾਓ, ਜਸਲੀਨ ਨੇ ਇੱਕ ਮੈਨੂੰ ਦੇਤਾ।
ਕਿੰਨੇ ਇਕੱਠੇ ਕੀਤੇ
ਆ ਜ਼ਿੰਦਗੀ ਬਦਲ ਗਈ ਅੱਜ।
ਉਹ ਤੇਰਾ ਹੀ ਆ, ਤੇਰਾ ਹੀ ਆ ਦੇ।
ਤੂੰ ਆ।
ਸੌਂ ਦਿਆ, ਉਹ ਸੁੱਤੇ ਪਏ ਤੇ ਬੰਨ ਦੇਣੀ ਆ।
ਨਾ ਨਾ, ਬੰਦ ਰਹੂਗਾ।
ਚੁੰਨੀ ਤੇ ਤੇਰੀ ਲੱਥ ਗਈ ਸਿਰ ਤੋਂ। ਤੇਰੀ ਚੁੰਨੀ ਕਿੱਥੇ ਗਈ?
ਜਸਲੀਨ, ਮੈਂ ਕਹਿਣ ਦੀ ਉਹਨੂੰ ਸੌਂ ਲੈਣ ਦੇ, ਉਹ ਅੱਖਾਂ ਬੰਦ ਉਹਦੀ।
ਚੁੰਨੀ ਕਿੱਥੇ ਤੇਰੀ?
ਚੁੰਨੀ ਕਹਿਣ ਡੇ ਆ ਸਿਰ ਤੇ ਲੈ ਤੇ ਰੱਖੜੀ ਵਾਲੇ ਨੇ ਸਾਰਾ ਦਿਨ ਚੁੰਨੀ ਰੱਖੀ ਦੀ ਸਿਰ ਤੇ।
ਲੱਥਣੀ ਨਹੀਂ ਚਾਹੀਦੀ ਅੱਜ, ਨਹੀਂ ਤੇ ਸੀਂ ਦੋ ਸਿਰ ਦੇ ਨਾਲ ਹੀ ਗੁੱਤਾਂ ਨਾਲ ਬੰਦ ਪੱਕੀ।
ਚੱਲ ਬੰਨ ਤਾਂ ਸਹੀ, ਕੀ ਕਰਦਾ ਹੁਣ? ਹਜੇ ਵੀ ਉਦਾਂ ਹੀ ਕਰਦਾ।
ਅੱਖਾਂ ਜੀਆਂ ਬੰਦ ਕੀਤੀਆਂ, ਸੁਸਤ ਜਿਹਾ ਆਇਆ।
ਗੁਰਬੀਰ ਰੱਖੜੀ ਬੰਨਣ ਲੱਗੀ ਆ। ਇਹ ਬੰਨਦੇ ਬੰਨਦੇ ਜਲਦੀ ਬੰਨਦੇ, ਨਹੀਂ ਤਾਂ ਪੈਰ ਤੇ ਵੀ ਨਹੀਂ ਬਣਾਉਣੀ।
ਹੁੰਦੀ ਜੀ ਤੇ ਨਮਕੀਨ
ਓਏ ਲੱਗਾ ਛੇੜ। ਓ ਨਹੀਂ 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 ਨਹੀਂ।
ਸੌਂ ਜਾਣਾ ਉਹਨੇ, ਸੌਂ ਜਾਣਾ, ਫੇਰ ਬੰਦ ਦੀ ਨਾਸਤਾ।
ਮੈਨੂੰ ਲਾ ਪਿਛਲੇ ਜਨਮ ਜਾ ਕੇ ਭੈਣ ਦੇ ਹੱਥੋਂ ਹੀ ਮਰਿਆ ਲੱਗਦਾ।
ਉਹਦੇ ਬੰਦੀ ਤੂੰ ਕੋਈ ਨਹੀਂ, ਰਹਿਣ ਦੇ।
ਉਹਨੇ ਆਣਾ ਵਾ, ਨਵੂ ਨੇ ਆਣਾ, ਉਹਦੇ ਬੰਨੀ।
ਨਾ ਉਹਦੇ ਬੰਦੀ ਆਹ ਲੈ ਫੜ, ਇੱਥੇ ਰੱਖ ਲੈ।
ਹਾਂ, ਉਹ ਆਣੀ।
ਹੈ ਚ ਪਾ ਕੀ ਆ?
ਪਿਛਲੇ ਜਨਮ ਲੱਗਦਾ ਭੈਣ ਦੇ ਹੱਥੋਂ ਹੀ ਮਰਿਆ ਹੈ। ਇੰਨੀ ਨਫ਼ਰਤ ਕਾਹਦੀ ਆਉਂਦੀ ਆ?
ਆਣਾ ਨਵੂ ਨੇ। ਉਹ ਫੋਨ ਨਹੀਂ ਆਇਆ ਜਦ ਰੱਖੜੀ ਬੰਨਣ ਦੇ ਗੱਲ ਕਰਨ ਦੀ ਹੁਣ ਉਹ ਕਹਿੰਦੇ ਅਸੀਂ
ਆਹੋ, ਲੱਗਣਗਾ ਦੂਰ ਆ।
ਮੰਮੀ, ਤੁਹਾਡੀ ਕੀ ਰਾਏ ਆ ਰੱਖੜੀ ਦੇ?
ਭੈਰਾ ਬ੍ਰਦਰ ਭੈਰਾ।
ਸਭ ਤੋਂ ਘੱਟ ਬੋਲਣ ਵਾਲੇ।
ਇਹ ਮਲੀਆਂ ਕਰਦਾ ਪੁੱਤਰ।
ਜਸਲੀਨ, ਕਿਵੇਂ ਰਿਹਾ ਅੱਜ ਦਾ ਦਿਨ ਫਿਰ ਰੱਖੜੀ ਦੇ? ਵਧੀਆ ਲੱਗਾ?
ਕਿੱਦਾਂ ਦਾ ਦਿਨ ਰਿਹਾ ਜਸਲੀਨ?
ਉਹ ਇੱਧਰ ਸ਼ੋਰੇ
ਇੰਜੋਏ ਕੀਤਾ ਅੱਜ ਪੂਰਾ?
ਇੰਜੋਏ ਉਹਨੇ ਵਿਚਾਰੀ ਨੇ ਕਿੱਥੇ ਕੀਤਾ,
ਪੁੱਤਰ, ਇੱਧਰ ਨੂੰ ਆ ਜਾਓ।
ਕਿਉਂ
ਭਰਾ ਨੇ ਰੱਖੜੀ ਨੀ ਬਣਾਈ ਉਹਦੇ ਕੋਲ।
ਹੈ ਜਸਲੀਨ? ਉਹਨੇ ਰੱਖੜੀ ਨਹੀਂ ਬਣਾਈ, ਤੂੰ ਕਹਿਣਾ ਚਾਹੁੰਦੀ ਕੋ ਗੁਰਬੀਰ ਨੂੰ?
ਇੱਧਰ ਤਾਂ ਮੀਂਹ ਪਿਆ ਨਹੀਂ ਸਾਡੇ।
ਕੀ ਮੈਸੇਜ ਦੇਣਾ ਚਾਹੁੰਦੀ ਜਿਹੜੇ ਭਰਾ ਰੱਖੜੀ ਬਣਾਉਂਦੇ ਨਹੀਂ, ਇਦਾਂ ਰੋਂਦੇ ਆ?
ਆ ਦੇ।
ਕੁੱਤਾ।
ਬਹੁਤ ਜ਼ਿਆਦਾ।
ਵੈਰੀ ਨਾਈਸ, ਵੈਰੀ ਨਾਈਸ ਜਵਾਬ।
ਗੁਰਬੀਰ, ਇੱਧਰ ਆ ਕੇ ਚਾਚੂ, ਉਰੇ ਆ ਕੇ ਚਾਚੂ ਨੂੰ ਬੁਲਾ ਦੇ। ਚਾਚੂ ਨੂੰ ਸਤਿ ਸ਼੍ਰੀ ਅਕਾਲ।
ਮਤਲਬ ਜਿਹੜਾ ਭਰਾ ਆਪਣੀ ਭੈਣ ਕੋਲ ਰੱਖੜੀ ਨਹੀਂ ਨਾ ਬਣਾਉਂਦਾ, ਉਹ ਕੁੱਤਾ?
ਇਹ ਤਾਂ ਰੱਖੜੀ ਨਹੀਂ ਬਣਾਈ, ਇੰਨਾ ਰੋਇਆ ਦਿਲ ਬੰਨੀ ਨਹੀਂ ਇਹਨੇ।
ਤੂੰ ਇਹ ਕਹਿਣਾ ਚਾਹੁੰਦੀ ਆ?
ਨਾ।
ਜਿਹੜਾ ਰੋਂਦਾ ਜਾਣ ਕੇ ਨਹੀਂ ਬਣਾਉਂਦਾ। ਓਏ
ਉਹ ਹੁਣ ਵੀ ਨਹੀਂ ਬਣਾਉਣ ਡਿਆ।
ਆਹ ਕੀ ਕਰਦਾ ਓਏ, ਹੁਣ ਜਾ ਮੇਰੇ ਮਾਰਨ। ਉਹ ਰੱਖੜੀਆਂ ਥੋੜੀਆਂ ਘਟ ਗਈਆਂ ਸੀ। ਉਹ ਨਹੀਂ, ਉਹ ਕੋਈ ਆ ਰਿਹਾ ਘਰੇ ਤੇ ਰੱਖੜੀਆਂ ਲੈਣ ਚੱਲੇ ਆ। ਅਮਨ ਹੋ ਗਈ ਆ ਤਿਆਰ, ਅਮਨ ਰੈਡੀ ਆ ਤੇ ਮੈਂ ਵੀ ਰੈਡੀ ਆ। ਅਮਨ ਲੈ ਰਹੀ ਰੱਖੜੀਆਂ, ਥੋੜਾ ਜਲਦੀ ਕਰ ਲਓ ਯਾਰ। ਲਓ ਜੀ, ਬਾਜ਼ਾਰ 'ਚ ਪੂਰੀ ਭੀੜ ਲੱਗੀ ਆ।
ਪੈਸੇ ਗਿਰ ਜਾਏਗੇ ਤੇਰੇ।
ਉਹ thank you ਮਹਾਰਾਜ। ਲਓ ਜੀ, ਬਜ਼ੁਰਗ ਮਾਤਾ ਨੇ ਵਿਚਾਰੀ ਨੇ ਦੱਸਿਆ ਵੀ ਪੈਸੇ ਡਿੱਗ ਜਾਣੇ। ਜਸਲੀਨ, ਮੀਂਹ ਆ ਗਏ।
ਹਲੋ, ਆ ਠੀਕ ਆ।
ਵਧੀਆ ਆ।
ਹੈਂ?
ਲੈ ਲਓ, ਇਹੋ ਲੈ ਲਓ ਫਿਰ। ਸੈੱਟ ਹੀ ਲੈਣਾ ਪੂਰਾ। ਅਸੀਂ ਖੜੇ ਆ ਦੁਕਾਨ ਦੇ ਬਾਹਰ ਤੇ ਉਹ ਲੈਣ ਲੱਗੇ ਆ ਗਿਫਟ ਰੈਪ, ਪੈਕ ਕਰਕੇ ਦੇਣਾ। ਅਮਨ ਗਈ ਦੁਕਾਨ ਤੋਂ।
ਤੇ ਸਾਡੇ ਘਰ ਅੱਜ ਆਉਣ ਲੱਗੀ ਆ ਨਵੂ।
ਨਵੂ ਆਉਣ ਲੱਗੀ ਆ? ਚੱਲ ਠੀਕ ਆ। ਉਹਨੂੰ ਕੀ ਗਿਫਟ ਦੇਣਾ ਹੈ? ਕੀ ਗਿਫਟ ਦਿੱਤਾ ਉਹਨੂੰ?
ਜਿਹੜਾ ਗਿਫਟ ਨੂੰ ਪਾਇਆ ਉਹ ਕੱਪੜੇ।
ਕਿਹੜਾ ਲਿਆ? ਹਾਂ, ਚੱਲ ਠੀਕ ਆ।
ਸੋਹਣੀ ਜਿਹੀ ਡਰੈਸ ਲਈ ਹੈ।
ਮੀਂਹ ਆਉਣ ਲੱਗ ਪਿਆ।
ਹਾਂ।
ਬਾਜ਼ਾਰ ਪੂਰਾ ਰੌਣਕ ਲੱਗਾ, ਪੁਤਲੀ ਘਰ ਦਾ ਬਾਜ਼ਾਰ। ਲਓ ਜੀ, ਤਾਂ ਸਮੋਸੇ ਤੇ ਬ੍ਰੈਡ ਪੀਸ ਲੈ ਕੇ ਜਾਣੇ ਘਰੇ। ਲਓ ਜੀ, ਗੁਰਬੀਰ ਦੇ ਸੁੱਤੇ ਪਏ ਦੀਆਂ ਬੰਨੀਆਂ ਜਾ ਰਹੀਆਂ ਰੱਖੜੀਆਂ। ਜੇ ਉਹ ਉੱਠ ਗਿਆ, ਜੰਗ ਛਿੜੀ ਲੈ। ਨਬੂ ਨੇ ਬੰਨਤੀ। ਜਸਲੀਨ, ਤੂੰ ਵੀ ਬੰਨ ਲਾ, ਟਾਈਮ ਨਹੀਂ। ਮੈਂ ਐਕਸਪਰਟ ਦੀ ਨਿਗਰਾਨੀ 'ਚ ਹੋ ਰਿਹਾ ਸਾਰਾ। ਜੋਤੀ ਭੈਣ ਦੇ ਬੰਨਤੀ ਅਮਨ ਭੈਣ ਦੇ ਰੱਖੜੀ। ਦੇਖੋ ਭੈਣਾਂ ਦਾ ਪਿਆਰ, ਦਿੱਲੀ ਤੋਂ ਆਈ ਜੋਤੀ।
ਸਪੈਸ਼ਲ ਰੱਖੜੀ।
ਹਾਂ, ਸਪੈਸ਼ਲ ਰੱਖੜੀ ਲੈ ਕੇ ਆਈ, ਉਹ ਵੀ ਕਿੱਡੀ ਵੱਡੀ।
ਕੋਈ ਨਹੀਂ, ਸੋਹਣੀ।
ਇਹ ਸੋਹਣੀ ਆ। ਰੱਖੜੀਆਂ ਬੰਨ੍ਹਦੀਆਂ ਨੇ, ਮਿੱਠਾ ਉਹ ਰੱਖਿਆ ਨੁੱਕਰ 'ਚ। ਇਹ ਕਿਹਨੇ ਖਾਣਾ? ਇੱਧਰ ਕਰੋ, ਮੈਂ ਵੀ ਖਾਵਾਂ।
ਜੋਤੀ ਮੇਰੇ ਬੰਨੀ। ਬਹੁਤ ਮਿੱਠਾ।
ਇੱਧਰੋਂ ਕਰੋ। ਜੋਤੀ ਮਿੱਠਾ ਵੈਸੇ ਘੱਟ ਹੀ ਖਾਂਦੀ ਹੁੰਦੀ।
ਕੀ ਖਾਣਾ?
ਹੂੰ ਹੂੰ ਤੂੰ ਕਿੱਦਾਂ ਲੈ ਸਕਦੀ ਆ?
ਆਹ ਤਾਂ ਅੱਗੇ ਖਾਣਾ।